ਸ਼ਿਵ ਸੈਨਾ ਹਿੰਦੂ ਟਕਸਾਲੀ ਜ਼ਿੰਦਾਬਾਦ। ਸ਼ਿਵ ਸੈਨਾ ਹਿੰਦੂ ਟਕਸਾਲੀ ਜ਼ਿੰਦਾਬਾਦ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਨਵ ਨਿਯੁਕਤੀ ਜਿਹੜੇ ਮੈਂਬਰ ਆ ਸਰ, ਉਹਨਾਂ ਨੂੰ ਸਨਮਾਨਿਤ ਕਰੋ ਜੀ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।
ਵੀਰ ਬਜਰੰਗੀ!
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੀ!
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੀ!
ਹਰ ਹਰ ਮਹਾਦੇਵ।
ਸਰ, ਅੱਜ ਦੀ ਜਿਹੜੀ ਮੀਟਿੰਗ ਹੈ ਸਰ, ਇਸ ਦਾ ਕੀ ਉਦੇਸ਼ ਹੈ ਤੇ ਕਿਉਂ ਰੱਖੀ ਗਈ ਹੈ ਜੀ?
ਅੱਜ ਦਾ ਉਦੇਸ਼ ਸਚਿਨ ਜੀ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਗੁਰਦਾਸਪੁਰ 'ਚ ਰੱਖਿਆ ਗਿਆ, ਜਿਸ 'ਚ ਰੋਹਿਤ ਜੀ ਦੀ, ਵਿਸ਼ਾਲ ਜੀ ਦੀ, ਕੀ ਨਾਮ ਭਾਈ, ਅਜੇ ਜੀ ਦੀ ਨਿਯੁਕਤੀਆਂ ਕੀਤੀਆਂ ਗਈਆਂ ਸ਼ਹਿਰ 'ਚ। ਇਹਨਾਂ ਨੂੰ ਜਿਹੜੇ ਅਹੁਦੇ ਹੈ, ਉਹ ਸਚਿਨ ਜੀ ਦੇਣਗੇ। ਬਾਕੀ ਉਦੇਸ਼ ਇਹ ਹੈ ਕਿ ਅਸੀਂ ਸਾਰੀ ਦੁਨੀਆ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੰਦੂਆਂ ਦੇ ਵਿੱਚ ਸਾਥ ਦੇਣ ਤੇ ਆਪਣੇ ਧਰਮ ਨੂੰ ਅੱਗੇ ਵਧਾਈਏ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਬਹੁਤ ਖਰਾਬ ਆ ਰਿਹਾ। ਅਸੀਂ ਚਾਹੁੰਦੇ ਸਾਡੇ ਭਰਾ ਮਿਲ ਜੁਲ ਕੇ ਸਾਡਾ ਕੰਮ ਕਰਨ।